ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਹੁਣੇ ਦੁਨੀਆ ਭਰ ਦੇ ਪੰਜਾਬੀ ਇਹ ਵੀ ਜਾਣਨਾ ਚਾਹੁੰਦੇ ਆ ਵੀ ਹੁਣ ਸ਼ਹਿਰਾਂ ਦੇ ਵਿੱਚ ਮੇਅਰ ਕਿਹੜੀ ਪਾਰਟੀ ਦਾ ਬਣੇਗਾ। amrinder Singh Raja Warring ਜਿਹੜੇ punjab Congress ਦੇ ਪ੍ਰਧਾਨ ਨੇ, ਲੁਧਿਆਣਾ ਤੋਂ ਲੋਕ ਸਭਾ ਦੇ ਮੈਂਬਰ ਨੇ, ਉਹ ਕਹਿੰਦੇ ਆ ਵੀ ਜਿੱਥੇ ਸਾਡੀ ਮੈਜੋਰਟੀ ਆ ਮੇਅਰ ਅਸੀਂ ਬਣਾਵਾਂਗੇ। ਦੂਜੇ ਪਾਸੇ ਅਮਨ ਅਰੋੜਾ ਜਿਹੜੇ aam aadmi party ਦੇ ਇਸ ਵਕਤ punjab ਪ੍ਰਧਾਨ ਨੇ, ਉਹ ਕਹਿੰਦੇ ਆ ਜੀ ਅਸੀਂ ਸੰਤੁਸ਼ਟ ਬੜੇ ਆ, ਵੱਡੀ ਪਾਰਟੀ ਅਸੀਂ ਬਣੇ ਆ, ਮੇਅਰ ਅਸੀਂ ਬਣਾਵਾਂਗੇ। ਤੇ ਦੂਜੇ ਪਾਸੇ ਦਲ ਬਦਲੀਆਂ ਸ਼ੁਰੂ ਹੋ ਗਈਆਂ dalla ਸਾਹਿਬ, ਔਰ ਇਸ ਦੇ ਵਿੱਚ ਵੀ ਇਸ ਵਾਰ ਫੇਰ ਜਲੰਧਰ ਸ਼ਹਿਰ ਮੋਹਰੀ ਰਿਹਾ। 38 ਸੀਟਾਂ aam aadmi party ਨੂੰ ਮਿਲੀਆਂ ਸੀਗੀਆਂ, ਪਰ aam aadmi party ਨੇ ਜੋੜ ਤੋੜ ਕਰਕੇ 43 ਦਾ ਅੰਕੜਾ ਜਿਹੜਾ ਉਹ ਪੂਰਾ ਕਰ ਲਿਆ। ਹਾਲਾਂਕਿ aam aadmi party ਕੋਲ ਸਿਰਫ ਪਟਿਆਲਾ ਇੱਕ ਇਹੋ ਜਿਹਾ ਸ਼ਹਿਰ ਸੀਗਾ ਜਿੱਥੇ ਫੁੱਲ ਮੈਜੋਰਟੀ ਦੇ ਨਾਲ ਮੇਅਰ ਬਣਾ ਸਕਦੇ ਸੀ। ਅੱਛਾ, ਜਿੱਥੇ dalla ਸਾਹਿਬ ਤੁਹਾਤੋਂ ਇਹ ਜਾਣਾਂਗੇ ਵੀ ਮੇਅਰ ਕੌਣ ਬਣਾਊਗਾ ਤੇ ਕਿੱਦਾਂ ਬਣਾਊਗਾ, ਨਾਲ ਇਹ ਵੀ ਜਾਣਾਂਗੇ ਵੀ ਅਕਾਲੀ ਦਲ ਤੋਂ ਇਹ ਖਬਰ ਆ ਰਹੀ ਹੈ ਵੀ ਅਕਾਲੀ ਦਲ ਜਿਹੜਾ ਉਹ ਆਪਣੀ ਵਰਕਿੰਗ ਕਮੇਟੀ ਦੀ meeting ਜਿਹੜੀ ਆ ਉਹ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਚੜ੍ਹਦੇ ਸਾਲ ਹੀ ਸੱਦ ਸਕਦਾ। Dalla ਸਾਹਿਬ, ਹੁਣ ਇਹ ਤੋਂ ਸ਼ੁਰੂ ਕਰੋ ਵੀ ਮੇਅਰ ਕਿਹੜੀ ਪਾਰਟੀ ਜਿਹੜੀ ਆ ਉਹ ਵੱਧ ਮੇਅਰ ਬਣਾਊਗੀ ਤੇ ਤਾਂ ਜੋ ਫਿਰ ਅੱਗੇ ਵਿਧਾਨ ਸਭਾ ਦੀਆਂ ਚੋਣਾਂ ਵੀ ਨੇ।
ਦੇਖੋ, ਸੰਕੇਤ ਤਾਂ ਪਹਿਲਾਂ ਮੈਂ ਇਹ ਦੱਸਦਾ ਤੁਹਾਨੂੰ ਸੰਦੀਪ ਜੀ, ਸੰਕੇਤ ਇਹੀ ਨੇ ਕਿ punjab 'ਚ ਲਗਭਗ ਸਾਰੇ ਜਿਹੜੇ ਕਾਰਪੋਰੇਸ਼ਨਾਂ ਨੇ, ਪੰਜ ਦੀਆਂ ਪੰਜ ਕਾਰਪੋਰੇਸ਼ਨਾਂ ਮੇਅਰ aam aadmi party ਬਣਾ ਸਕਦੀ ਹੈ।
ਜੀ।
ਇਹ ਭਾਵੇਂ ਕਿਸੇ ਨੂੰ ਗੱਲ ਚੰਗੀ ਲੱਗੇ ਜਾਂ ਨਾ ਲੱਗੇ। ਜਦੋਂ ਮੇਅਰ ਦੀਆਂ ਵੋਟਾਂ punjab 'ਚ ਪੈਣੀਆਂ ਨੇ, punjab 'ਚ ਦਲ ਬਦਲ ਕਾਨੂੰਨ ਨਹੀਂ ਲਾਗੂ। ਜਿਹੜਾ ਮਰਜ਼ੀ ਕੌਂਸਲਰ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾਇਆ ਹੋਵੇ, ਕਿਉਂਕਿ aam aadmi party ਸੱਤਾ 'ਚ ਹੈ। ਔਰ ਤੁਸੀਂ ਵੇਖੋ ਕਿ ਮੇਅਰ ਦੂਜੀਆਂ ਪਾਰਟੀਆਂ ਦੇ ਖੁਰਨੇ ਸ਼ੁਰੂ ਹੋ ਗਏ।
ਬਿਲਕੁਲ।
ਜਲੰਧਰ ਵਾਲੇ ਤਾਂ ਕੱਲ੍ਹ ਦੋ ਕੌਂਸਲਰ ਖੁਰ ਗਏ, aam aadmi party 'ਚ ਸ਼ਾਮਲ ਹੋ ਗਏ। ਕਈ ਆਜ਼ਾਦ ਹੈ, ਆਜ਼ਾਦ aam aadmi party 'ਚ ਸ਼ਾਮਲ ਹੋ ਗਏ। ਅੰਮ੍ਰਿਤਸਰ ਤੋਂ ਵੀ, ਲੁਧਿਆਣਾ ਤੋਂ ਵੀ, ਲੁਧਿਆਣਾ ਤੋਂ ਵੀ।
Dalla ਸਾਹਿਬ, ਇੱਥੇ ਇੱਕ ਹੋਰ ਜ਼ਿਕਰ, ਅੰਮ੍ਰਿਤਸਰ ਦੇ ਵਿੱਚ ਤੇ ਕਹਿੰਦੇ ਵੀ Congress ਨੇ ਕਾਉਂਸਲਰਸ ਜਿਹੜੇ ਜਿੱਤੇ ਹੋਏ ਆ ਉਹਨਾਂ ਦੀ meeting ਸੱਦੀ ਸੀਗੀ, 40 ਕੁ ਜਿੱਤੇ ਆ, 40 ਕੇ 43, 20 ਕਹਿੰਦੇ ਗੈਰ ਹਾਜ਼ਰ ਵੀ ਰਹੇ ਆ। ਹੁਣ ਇਹ 20 ਜਿਹੜੇ ਆ ਇਹ ਡਿਸਾਈਡ ਕਰਨਗੇ।
ਦੇਖੋ, ਮੈਂ ਉਹੀ ਅੰਮ੍ਰਿਤਸਰ ਤੇ ਵੀ ਆ ਰਿਹਾ। ਅਸਲ 'ਚ ਚਰਚਾਵਾਂ ਇਹ ਨੇ ਕਿ ਤਦ ਤੱਕ ਮੇਅਰ ਦੀ ਚੋਣ ਨਹੀਂ ਹੋਣੀ ਜਦ ਤੱਕ ਗਰਾਊਂਡ ਸੈੱਟ ਨਹੀਂ ਹੋ ਜਾਂਦੀ।
ਬਿਲਕੁਲ।
ਹੁਣ ਮੈਨੂੰ ਇਹ ਲੱਗਦਾ ਕਿ ਅਗਲੇ 2-3 ਦਿਨਾਂ ਦੇ ਵਿੱਚ ਵਿੱਚ aam aadmi party ਨੇ ਕਾਗਜ਼ਾਂ 'ਚ ਆਪਣਾ ਬਹੁਮਤ ਬਣਾ ਲੈਣਾ ਹੈ। ਲੁਧਿਆਣਾ ਦੇ ਵਿੱਚ aam aadmi party ਨੂੰ 41 ਨੇ, 95 ਦੇ ਵਿੱਚੋਂ 7-8 ਕੀ ਚਾਹੀਦੇ ਨੇ। ਖਬਰਾਂ ਇਹ ਨੇ ਕਿ ਲੁਧਿਆਣਾ ਦੇ ਵਿੱਚ ਕਈ ਆਜ਼ਾਦ aam aadmi ਪਾਰਟੀ ਨੂੰ ਹਾਮੀ ਭਰ ਗਏ ਔਰ ਲੁਧਿਆਣਾ ਦੇ ਵਿੱਚ ਵੀ aam aadmi ਪਾਰਟੀ ਆਸਾਨੀ ਨਾਲ ਆਪਣਾ ਮੇਅਰ ਬਣਾ ਸਕਦੀ ਹੈ। ਹੁਣ ਗੱਲ ਆ ਗਈ ਜਲੰਧਰ ਦੀ। ਜਲੰਧਰ 'ਚ 38 ਸੀ aam aadmi ਪਾਰਟੀ ਕੋਲੇ ਔਰ 5 ਕੱਲ੍ਹ ਸ਼ਾਮਲ ਹੋ ਗਏ, 2 congress ਦੇ, 2 ਆਜ਼ਾਦ, ਇੱਕ BJP. ਇੱਕ BJP ਦਾ ਕੌਂਸਲਰ ਵੀ aam aadmi ਪਾਰਟੀ 'ਚ ਚਲਾ ਗਿਆ ਜਲੰਧਰ। ਸੋ ਉੱਥੇ ਵੀ ਬਹੁਮਤ ਦਾ ਅੰਕੜਾ ਉਹਨਾਂ ਨੇ ਫੜ ਲਿਆ। ਤੇ ਅੰਮ੍ਰਿਤਸਰ ਦੇ ਵਿੱਚ ਭਾਵੇਂ congress ਪਾਰਟੀ 43 ਤੇ ਹੈ, ਬਹੁਮਤ ਹੈ 85 ਚੋਂ 43, ਪਰ ਕੱਲ੍ਹ ਜਿਹੜੀ meeting ਰੱਖੀ, ਜਿਵੇਂ ਤੁਸੀਂ ਦੱਸਿਆ, ਮੈਂ ਟੈਲੀਵਿਜ਼ਨਾਂ ਤੇ ਦੇਖ ਰਿਹਾ ਸੀ, ਟੈਲੀਵਿਜ਼ਨ ਵਾਲੇ ਵੀ ਕਹਿੰਦੇ ਕਿ 20 ਕੌਂਸਲਰ meeting 'ਚ ਨਹੀਂ ਆਏ। ਓਪੀ ਸੋਨੀ ਉੱਥੇ meeting 'ਚ ਆਏ ਹੋਏ ਸੀ, ਜਿਹੜੇ ਸਾਬਕਾ ਡਿਪਟੀ ਮੁੱਖ ਮੰਤਰੀ ਹੈ, ਉਹ ਕਹਿੰਦੇ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਕਿੰਨੇ ਆਏ ਕਿੰਨੇ ਨਹੀਂ, ਘੱਟ ਕਿੰਨੇ ਹੈ, ਪਰ ਮੀਡੀਆ ਕਹਿ ਰਿਹਾ 20 ਨਹੀਂ ਆਏ। ਹੁਣ ਕੁਝ ਨਾ ਕੁਝ ਤਾਂ ਨਹੀਂ ਆਏ। ਜੇ ਮੰਨ ਲਓ ਕਿ 20, ਅਸੀਂ ਨਹੀਂ ਕਹਿੰਦੇ ਕਿ 20 ਨਹੀਂ ਆਏ, ਪਰ ਕੁਝ ਨਾ ਕੁਝ ਤਾਂ ਗੈਰ ਹਾਜ਼ਰ ਰਹੇ ਨੇ। ਹੁਣ ਇਹ ਇੰਟਰੋਡਕਸ਼ਨ meeting ਸੀ, ਜਿਹੜੇ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਨੇ ਇੰਟਰੋਡਕਸ਼ਨ meeting ਰੱਖੀ ਸੀ। ਜ਼ਿਲ੍ਹਾ ਪ੍ਰਧਾਨ ਆਏ, ਅਸ਼ਵਨੀ ਸੋਨੀ ਆਏ ਔਰ ਇੰਟਰੋਡਕਸ਼ਨ meeting ਦੇ ਵਿੱਚ ਹੀ ਜੇਤੂਆਂ ਦੇ ਵੱਡੀ ਗਿਣਤੀ ਕੌਂਸਲਰ ਨਵੇਂ ਚੁਣੇ ਹੋਏ ਸ਼ਾਮਲ ਨਹੀਂ ਹੋਏ। ਇਹਦਾ ਸੰਕੇਤ ਕੀ ਹੈ? ਇਹਦਾ ਸੰਕੇਤ ਇਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ aam aadmi ਪਾਰਟੀ ਨੂੰ ਜ਼ਿਆਦਾ ਕੌਂਸਲਰ ਚਾਹੀਦੇ ਨੇ ਔਰ ਸਭ ਤੋਂ ਵੱਧ ਅਗਰ ਖੋਰਾ ਲੱਗਣਾ ਕਿਤੇ ਤੇ ਉਹ ਅੰਮ੍ਰਿਤਸਰ 'ਚ ਲੱਗਣਾ। ਪਹਿਲਾਂ ਵੀ ਜਦੋਂ ਪੰਜਾਬ 'ਚ aam aadmi ਪਾਰਟੀ ਦੀ ਸਰਕਾਰ ਆਈ ਤੇ ਜਿਹੜੇ congress ਪਾਰਟੀ ਨਾਲ ਜੁੜੇ ਹੋਏ ਸੀ ਰਿੰਟੂ ਜੀ, ਉਹ ਆਪ 'ਚ ਚਲੇ ਗਏ ਸੀ।
ਬਿਲਕੁਲ।
ਉਹ congress ਦੇ ਮੇਅਰ ਸੀ ਤੇ ਆਪ ਦੇ ਮੇਅਰ ਬਣ ਗਏ ਸੀ। ਸੋ ਅੰਮ੍ਰਿਤਸਰ 'ਚ ਤਾਂ ਪਹਿਲਾਂ ਵੀ aam aadmi ਪਾਰਟੀ ਦਾ ਮੇਅਰ ਰਿਹਾ। ਹੁਣ ਜੇ ਆਪਾਂ ਦੇਖਦੇ ਹਾਂ ਤੇ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ 'ਚ ਅਗਰ congress ਦੇ ਕੌਂਸਲਰ ਸੱਤਾ ਵਾਲੇ ਪਾਸੇ ਚਲੇ ਗਏ ਤੇ congress ਦੇ ਲਈ ਉੱਥੇ ਮੇਅਰ ਬਣਾਉਣਾ ਔਖਾ ਹੋ ਜਾਣਾ। ਹੁਣ ਖਬਰਾਂ ਇਹ ਨੇ ਕਿ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਗਲੇ ਇੱਕ ਅੱਧੇ ਦਿਨ ਦੇ ਵਿੱਚ ਇਹ ਸਾਰੇ ਅੰਮ੍ਰਿਤਸਰ ਪਹੁੰਚਣ ਵਾਲੇ ਨੇ। ਹੋ ਸਕਦਾ ਹੈ ਅੱਜ 24 ਤਰੀਕ ਨੂੰ ਹੀ ਅੰਮ੍ਰਿਤਸਰ ਚਲੇ ਜਾਣ, ਕਿਉਂਕਿ ਅੰਮ੍ਰਿਤਸਰ ਬਹੁਤ ਮਹੱਤਵਪੂਰਨ ਬਣ ਗਿਆ, ਜਿੱਥੇ ਸਪਸ਼ਟ ਬਹੁਮਤ ਹੈ congress ਕੋਲੇ। ਇੱਕੋ ਹੀ 5 ਕਾਰਪੋਰੇਸ਼ਨਾਂ ਦੇ ਵਿੱਚੋਂ ਇੱਕ ਕਾਰਪੋਰੇਸ਼ਨ ਹੈ ਜਿੱਥੇ congress ਬਹੁਮਤ 'ਚ ਹੈ। ਹੁਣ ਜੇ congress ਅੰਮ੍ਰਿਤਸਰ ਹੀ ਮੇਅਰ ਨਾ ਬਣਾ ਸਕੀ ਤੇ ਫਿਰ ਬਾਕੀ ਜਗ੍ਹਾ ਤੇ ਤਾਂ ਸੰਭਾਵਨਾ ਨਹੀਂ ਲੱਗਦੀ। ਇਸੇ ਤਰ੍ਹਾਂ ਫਗਵਾੜਾ ਹੈ। ਹੁਣ ਫਗਵਾੜਾ 'ਚ ਭਾਵੇਂ congress ਕੋਲੇ 20 ਹੈ, congress ਨੂੰ 5 ਚਾਹੀਦੇ ਹੈ 50 ਚੋਂ, ਪਰ ਭਾਵੇਂ aam aadmi ਪਾਰਟੀ ਕੋਲੇ 12 ਹੈ, ਪਰ ਜਿਹੜੇ ਬਾਕੀ ਨੇ ਆਜ਼ਾਦ ਜਾਂ ਦੂਸਰੇ, ਤੇ ਫਿਰ ਗੱਲ congress ਦੀ ਆ ਗਈ। ਹੁਣ congress ਕਹਿੰਦੀ ਸਾਡੇ ਕੋਲੇ 20 ਹੈ, ਪਰ congress ਕੋਲੇ ਹੈ ਕਿੰਨੇ? ਹੈ 20 ਨੇ, ਪਰ ਖੜੇ ਕਿੰਨੇ ਨੇ congress ਦੇ ਨਾਲ, ਇਹ ਉਦੋਂ ਹੀ ਪਤਾ ਲੱਗਣਾ ਜਦੋਂ ਉੱਥੇ ਵੋਟਾਂ ਪੈਣੀਆਂ ਨੇ।
ਪਰ dalla ਸਾਹਿਬ, ਫਗਵਾੜਾ ਚੋਂ ਵੀ ਇੱਕ ਆਜ਼ਾਦ ਜਿਹੜਾ ਉਹ ਆਪ 'ਚ ਚਲਾ ਗਿਆ।
ਇਸੇ ਤਰ੍ਹਾਂ ਅੰਮ੍ਰਿਤਸਰ 'ਚ ਹੈ।
ਫਗਵਾੜਾ ਤੋਂ, ਹਾਂਜੀ। ਦੇਖੋ, ਫਗਵਾੜਾ ਚੋਂ ਵੀ ਆਜ਼ਾਦ ਆਪ 'ਚ ਚਲਿਆ ਗਿਆ। ਅਸਲ 'ਚ ਕੀ ਹੈ ਸੰਦੀਪ ਜੀ, ਕਿ ਜਿਹੜੀਆਂ ਇਹ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਜਿਹੜਾ ਪੰਜਾਬ ਮਿਊਨਿਸਪਲ ਐਕਟ ਹੈ, ਇਹਦੇ ਵਿੱਚ ਜਿਹੜਾ ਦਲ ਬਦਲ ਦਾ ਕਾਨੂੰਨ ਹੈ ਉਹ ਲਾਗੂ ਨਹੀਂ। ਸੋ ਕੋਈ ਵੀ ਜਿਹੜਾ ਕਾਉਂਸਲਰ ਹੈ ਉਹ ਕਿਸੇ ਵੀ ਪਾਰਟੀ 'ਚ ਜਾ ਸਕਦਾ। ਹੁਣ ਤੁਸੀਂ ਵੇਖੋ ਨਾ ਕਿ BJP 'ਚੋਂ ਇੱਕ ਚਲਿਆ ਗਿਆ ਜਲੰਧਰੋਂ ਕਾਉਂਸਲਰ। ਹੁਣ BJP ਦੇ 19, 20 ਕਾਉਂਸਲਰ ਨੇ, 20 ਤੋਂ ਵੱਧ ਨੇ ਜਲੰਧਰ ਦੇ ਵਿੱਚ। ਮੈਂ ਅੰਕੜਾ ਜਲੰਧਰ 'ਚ ਦੇਖ ਰਿਹਾ ਸੀ BJP ਦਾ, ਜਲੰਧਰ BJP ਕੋਲੇ ਨੇ 19। ਹੁਣ 19 ਦੇ ਵਿੱਚੋਂ ਇੱਕ ਚਲਿਆ ਗਿਆ, ਕੋਈ ਦਲ ਬਦਲ ਕਾਨੂੰਨ ਨਹੀਂ ਹੈਗਾ। ਕਿਸੇ ਵੀ ਪਾਰਟੀ ਦਾ ਕਾਉਂਸਲਰ ਜਿਹੜੀ ਮਰਜ਼ੀ ਪਾਰਟੀ 'ਚ ਜਾ ਸਕਦਾ, ਉਹਦੇ ਮਨ ਦੀ ਇੱਛਾ ਹੈ। BJP ਵਾਲੇ ਦਾ ਸਵੇਰੇ ਚਿੱਤ ਕਰੇ ਵੀ ਮੈਂ congress 'ਚ ਜਾਣਾ ਹੈ, ਉਹ ਸਵੇਰੇ congress 'ਚ ਜਾ ਸਕਦਾ ਹੈ। ਸ਼ਾਮ ਤੱਕ ਉਹਦਾ ਚਿੱਤ ਕਰੇ ਮੈਂ BJP 'ਚ ਮੁੜ ਕੇ ਆਉਣਾ ਹੈ, ਉਹ BJP 'ਚ ਮੁੜ ਆ ਸਕਦਾ ਹੈ। ਅਗਲੇ ਦਿਨ ਫੇਰ ਉਹਦਾ ਚਿੱਤ ਕਰੇ ਮੈਂ aam aadmi ਪਾਰਟੀ 'ਚ ਜਾਣਾ ਹੈ, ਉਹ ਆਪ 'ਚ ਜਾ ਸਕਦਾ ਹੈ। ਫੇਰ ਕਿਤੇ ਉਹਦਾ ਮਨ ਕਰੇ ਵੀ ਮੈਂ ਭਾਈ ਅਕਾਲੀ ਦਲ ਨੂੰ ਹੀ ਤਕੜਾ ਕਰਦਾ, ਉਹ ਅਕਾਲੀ ਦਲ 'ਚ ਵੀ ਜਾ ਸਕਦਾ। ਸੋ ਜਿੰਨੀ ਵਾਰੀ ਮਰਜ਼ੀ ਕਾਉਂਸਲਰ ਜਿਹੜੀ ਮਰਜ਼ੀ ਪਾਰਟੀ 'ਚ ਆਵੇ, ਜਿਹੜੀ ਮਰਜ਼ੀ ਪਾਰਟੀ 'ਚ ਜਾਵੇ। ਇਸ ਕਰਕੇ ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੇ, ਇਹ ਮੰਨਿਆ ਜਾਂਦਾ ਹੈ ਕਿ ਜਿਹਦੀ ਸੱਤਾ ਹੈ, ਜਿਹਦੀ ਸੱਤਾ ਹੈ, ਉਧਰ ਚਲੇ ਜਾਣਗੇ। ਹੁਣ ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਵੀ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ, ਇਹ ਸਾਰੇ ਬੜੇ ਇਮਾਨਦਾਰ ਨੇ ਤੇ ਇਹ ਆਪਣੇ ਵਾਰਡਾਂ ਦੀ, ਆਪਣੇ ਹਲਕੇ ਦੀ ਸੇਵਾ ਕਰਨਾ ਚਾਹੁੰਦੇ ਨੇ। ਪਰ ਜਿਸ ਤਰ੍ਹਾਂ ਦੀਆਂ ਆਮ ਤੌਰ ਤੇ ਚਰਚਾਵਾਂ ਹੁੰਦੀਆਂ ਨੇ, ਪੈਸਾ ਚੱਲ ਸਕਦਾ ਹੈ, ਖਰੀਦੋ ਫਰੋਖਤ, ਜਦੋਂ ਸਾਡੇ ਮੁਲਕ 'ਚ ਪਾਰਲੀਮੈਂਟ ਦੇ ਵਿੱਚ ਨੋਟ ਲਹਿਰਾਏ ਜਾ ਸਕਦੇ ਆ, ਜਦੋਂ ਇਹ ਇਲਜ਼ਾਮ ਲੱਗਦੇ ਨੇ ਕਿ ਖਰੀਦੋ ਫਰੋਖਤ ਹੁੰਦੀ ਹੈ, ਤੇ ਇਸ ਵਾਰ ਜਿਹੜੇ ਕਾਉਂਸਲਰ ਨੇ, ਕਿਤੇ ਇਹ ਵੀ ਹੋ ਸਕਦਾ ਵੀ ਕਿਤੇ ਕੋਈ ਕਾਉਂਸਲਰ ਜੇਬ ਗਰਮ ਕਰੇ ਆਪਣੀ ਕੋਈ ਨਾ ਕੋਈ, ਇਹ ਇਸ ਗੱਲ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ।
ਬਿਲਕੁਲ
ਉਂਝ ਮੈਂ ਸਾਰਿਆਂ ਨੂੰ ਇਮਾਨਦਾਰੀ ਕਹਿਣਾ, ਜਦ ਤੱਕ ਕੋਈ ਸਬੂਤ ਨਹੀਂ ਸਾਹਮਣੇ ਆਉਂਦਾ, ਪਰ ਜਿਹੜੇ ਕਾਉਂਸਲਰ ਨੇ,
ਬਿਲਕੁਲ ਬਿਲਕੁਲ। ਪਰ ਹਵਾਲਾ ਦੇ ਲੀਡਰ ਇਹੀ ਦੇ ਦਿੰਦਾ ਨਾ dalla ਸਾਹਿਬ ਵੀ ਮੈਂ ਤੇ ਆਪਣੇ ਲੋਕਾਂ ਕਰਕੇ ਦੇਖੋ ਇਹ ਕਰਨ ਲੱਗਿਆ, ਕਿਉਂਕਿ ਮੈਂ ਵਿਕਾਸ ਕਰਨਾ ਜੀ।
ਨਹੀਂ, ਇਹ ਗੱਲ ਕਿਤੇ ਨਾ ਕਿਤੇ ਇਹ ਗੱਲ ਮਹੱਤਵਪੂਰਨ ਹੈ। ਕਾਉਂਸਲਰ ਨੂੰ ਇਹ ਲੱਗਦਾ ਹੈ ਕਿ ਅਗਰ ਸੱਤਾਧਾਰੀ ਧਿਰ ਦਾ ਮੈਂ ਕਾਉਂਸਲਰ ਬਣਦਾ, ਇੱਕ ਤਾਂ ਥਾਣੇ ਚੌਂਕੀਆਂ 'ਚ ਪੁੱਛ ਹੋ ਜੂ, ਆਮ ਲੋਕਾਂ ਨੂੰ, ਵਾਰਡ ਦੇ ਲੋਕਾਂ ਨੂੰ ਥਾਣਿਆਂ 'ਚ ਕੰਮ ਪੈਂਦੇ ਨੇ ਜਿਹੜੇ, ਉਹਨਾਂ ਨੂੰ ਲੱਗਦਾ ਵੀ ਜੇ ਕਾਉਂਸਲਰ ਸਾਡੇ ਨਾਲ ਹੈ ਤੇ ਸਾਡਾ ਕੰਮ ਆਸਾਨੀ ਨਾਲ ਹੋ ਜੂ। ਤੇ ਕਾਉਂਸਲਰ ਨੂੰ ਵੀ ਹੁੰਦਾ ਕਿ ਜੇ ਮੈਂ ਸੱਤਾਧਾਰੀ ਧਿਰ 'ਚ ਚਲਿਆ ਜਾਊਂਗਾ ਤੇ ਨਾਲੇ ਥਾਣੇ ਚੌਂਕੀ 'ਚ ਕੰਮ ਹੋ ਜੂ, ਨਾਲੇ ਕਾਰਪੋਰੇਸ਼ਨ 'ਚ ਸੁਣੀ ਚੰਗੀ ਜਾਊ, ਨਾਲੇ ਇੱਜ਼ਤ ਵਧੀਆ ਹੋ ਜੂ, ਨਾਲੇ ਸੱਤਾਧਾਰੀ ਧਿਰ ਦੇ ਨਾਲ ਹੋਰ ਬੜੇ ਸੁੱਖ ਨੇ ਕਾਉਂਸਲਰਾਂ ਨੂੰ। ਤੇ ਜਿਹੜੇ ਵਿਰੋਧੀ ਧਿਰ ਦੇ ਨੇ ਉਹਨਾਂ ਨੂੰ ਓਨੇ ਫੰਡ ਵੀ ਨਹੀਂ ਮਿਲਦੇ ਵਿਰੋਧੀ ਧਿਰ ਦੇ ਹੋਣ ਕਰਕੇ। ਸੋ ਹੁਣ ਮੈਂ ਇਸ ਨਤੀਜੇ ਤੇ ਪਹੁੰਚਿਆ, ਜਿਹੜੇ ਤਾਂ congress ਦੇ ਪੱਕੇ ਇੱਟ ਵਰਗੇ ਕਾਂਗਰਸੀ ਹੈ, ਹੁਣ ਇੱਟ ਵਰਗੇ ਕਾਂਗਰਸੀ ਤਾਂ congress 'ਚ ਰਹਿ ਜਾਣਗੇ, ਜਿਹੜੇ ਕੱਚੇ ਕਾਂਗਰਸੀ ਹੋਏ ਉਹ ਕੱਚੇ ਘੜੇ ਵਾਂਗ ਉਹਨਾਂ ਨੇ ਟੁੱਟ ਜਾਣਾ। ਸੋ ਹੁਣ congress ਦੇ ਉੱਤੇ ਵੱਡੀ ਜ਼ਿੰਮੇਵਾਰੀ ਇਹ ਹੈ ਤੇ congress ਪਛਾਣ ਕਰੇ ਕਿ ਜਿਹੜੇ ਸਾਡੇ ਪੱਕੇ ਨੇ ਉਹ ਤਾਂ ਹੈਗੇ ਹੀ ਨੇ, ਜਿਹੜੇ ਕੱਚੇ ਨੇ ਉਹਨਾਂ ਨੂੰ ਅਸੀਂ ਪੱਕਾ ਕਰ ਲਈਏ ਮਾੜਾ ਮੋਟਾ।
ਪਰ dalla ਸਾਹਿਬ ਅੱਜ 20 ਆਏ ਨਹੀਂ, ਉਹਨਾਂ ਚੋਂ ਵੀ ਤੇ ਕਈ ਪੱਕੇ ਇੱਟ ਵਰਗੇ ਹੋਣਗੇ ਹੀ।
ਨਹੀਂ ਦੇਖੋ, ਇਹ ਤਾਂ ਵਕਤ ਦੱਸੂਗਾ ਨਾ, ਜਦੋਂ ਮੇਅਰ ਦੀ ਚੋਣ ਦੇ ਲਈ ਵੋਟਾਂ ਪੈਣੀਆਂ ਨੇ ਗੱਲ ਤਾਂ ਉਸ ਵਕਤ ਆਉਣੀ ਹੈ ਕਿ ਜਦੋਂ ਮੇਅਰ ਦੀ ਚੋਣ ਲਈ ਵੋਟਾਂ ਨੇ, ਹਾਊਸ ਦੇ ਅੰਦਰ ਕਿੰਨੇ congress ਦੇ ਹੱਕ 'ਚ ਖੜ੍ਹ ਗਏ, congress ਨਾਲ ਖੜ੍ਹ ਗਏ ਤੇ ਕਿੰਨੇ ਦੂਸਰੀ ਪਾਰਟੀ ਦੇ ਉਮੀਦਵਾਰ ਵੱਲ ਵੋਟ ਪਾ ਗਏ, ਇਹਦੇ ਉੱਪਰ ਨਿਰਭਰ ਕਰਨਾ ਹੈ। ਪਰ ਮੈਨੂੰ ਇਹ ਲੱਗਦਾ ਹੈ ਜਿਸ ਤਰ੍ਹਾਂ ਦੇ ਸੰਕੇਤ ਮਿਲ ਰਹੇ ਨੇ, aam aadmi ਪਾਰਟੀ ਦੀ ਸੱਤਾ ਹੈ, ਹਜੇ ਲਗਭਗ 2 ਸਾਲ ਤੇ 3 ਕੁ ਮਹੀਨੇ ਸਰਕਾਰ aam aadmi ਪਾਰਟੀ ਦੀ ਰਹਿਣੀ ਹੈ ਔਰ ਨਵੇਂ-ਨਵੇਂ ਜਿਹੜੇ ਕੌਂਸਲਰ ਬਣੇ ਨੇ ਉਹਨਾਂ ਨੂੰ ਤਾਂ ਜ਼ਰੂਰ ਚਾਅ ਰਹਿੰਦਾ ਵੀ ਅਸੀਂ ਆਪਣੀ ਪਾਰਟੀ ਨਾਲ ਖੜੀਏ, ਪਰ ਬਾਕੀ ਪਤਾ ਕੁਝ ਨਹੀਂ। ਹਾਂ, ਇੱਕ ਗੱਲ ਹੋਰ ਬੜੀ ਦਿਲਚਸਪ ਹੈ, ਹੁਣ aam aadmi ਪਾਰਟੀ ਦੇ ਵਿੱਚ ਕਈ ਅਜਿਹੇ ਲੀਡਰ ਵੀ ਕੌਂਸਲਰ ਬਣੇ ਨੇ ਜਿਹੜੇ congress ਜਾਂ ਅਕਾਲੀ ਦਲ ਤੋਂ ਆਏ ਨੇ, ਦੂਜੀਆਂ ਪਾਰਟੀਆਂ ਚੋਂ ਆਏ ਨੇ। ਸੋ ਜਿਹੜੇ ਪਹਿਲੇ ਹੀ ਦੂਜੀਆਂ ਪਾਰਟੀਆਂ ਚੋਂ ਆਏ ਨੇ ਉਹ ਆਪਣੇ ਹੋਰ ਸਾਥੀਆਂ ਨੂੰ ਵੀ ਲਿਆ ਸਕਦੇ ਨੇ। ਪਰ ਸਵਾਲ ਇਹ ਹੈ ਵੀ ਹੁਣ aam aadmi ਪਾਰਟੀ ਮੇਅਰ ਦੇ ਕੈਂਡੀਡੇਟ ਕੌਣ ਬਣਾਏਗੀ? ਕੀ ਜਿਹੜੇ ਮੇਅਰ ਬਣਨਗੇ ਨਗਰ ਨਿਗਮਾਂ ਦੇ ਉਹ ਸਾਬਕਾ ਕਾਂਗਰਸੀ ਬਣਨਗੇ ਜਿਹੜੇ ਤਾਜ਼ੇ-ਤਾਜ਼ੇ ਆਪ ਚ ਆਏ ਨੇ, ਜਾਂ aam aadmi ਪਾਰਟੀ ਦਾ ਵਲੰਟੀਅਰ ਬਣੂਗਾ, ਕੋਈ ਵਰਕਰ ਬਣੂਗਾ, ਕੋਈ aam aadmi ਪਾਰਟੀ ਦਾ ਕੌਂਸਲਰ ਬਣੂਗਾ? ਇਹ ਗੱਲ ਵੀ ਮਹੱਤਵਪੂਰਨ ਹੈ।
Dalla ਸਾਹਿਬ, ਇੱਥੇ ਇੱਕ ਗੱਲ ਹੋਰ ਕਲੀਅਰ ਕਰੋ। ਜਿੱਦਾਂ ਤੁਸੀਂ ਕਿਹਾ ਵੀ ਮੇਅਰ ਕੌਣ ਬਣੂਗਾ, ਵੀ aam aadmi ਦਾ ਆਪਣਾ ਵਲੰਟੀਅਰ ਬਣੂਗਾ ਜਾਂ ਜਿਹੜੇ ਦਲ ਬਦਲ ਕੇ ਆਏ ਉਹ ਬਣਨਗੇ। ਫਰਜ਼ ਕਰ ਲਓ dalla ਸਾਹਿਬ, ਦਲ ਬਦਲ ਕੇ ਆਏ ਲੀਡਰ ਨੂੰ ਇਹ ਕੁਰਸੀ ਮਿਲ ਜਾਂਦੀ ਹੈ, ਫਿਰ ਜਿਹੜਾ ਵਲੰਟੀਅਰ ਉਹ ਕਿੱਥੇ ਸਟੈਂਡ ਕਰਦਾ, ਜਿਹਨੇ ਕੰਪੇਨ ਕੀਤੀ, ਜਿਹਨੇ ਪਾਰਟੀ ਦਾ ਪੂਰਾ ਰੱਜ ਕੇ ਪ੍ਰਚਾਰ ਕੀਤਾ? ਔਰ dalla ਸਾਹਿਬ, ਇੱਥੇ ਇੱਕ ਗੱਲ ਹੋਰ ਜੋੜ ਦੇਵਾਂ ਕਿ ਇਹ ਜੇ ਮੇਅਰ ਬਣ ਜਾਂਦੇ ਆ ਤੇ ਇਹ ਫਿਰ kejariwal ਸਾਹਿਬ ਦੇ ਭਾਸ਼ਣ 'ਚ ਵੀ ਕੰਮ ਆਉਣਾ delhi, ਕਿਉਂਕਿ ਇਲੈਕਸ਼ਨਾਂ ਹੈਗੀਆਂ, ਤੇ ਉਸ ਵੇਲੇ ਕੀ ਬੰਦਾ ਕੀ ਸੋਚਦਾ ਹੋਊਗਾ ਵੀ ਯਾਰ ਦਰੀਆਂ ਅਸੀਂ ਵਿਛਾਉਂਦੇ ਰਹੇ ਜਾਂ ਵਲੰਟੀਅਰ ਅਸੀਂ ਸੀਗੇ ਤੇ ਮੇਅਰ ਦੀ ਜਦੋਂ ਵਾਰੀ ਆਈ ਤੇ ਦੂਜੀ ਪਾਰਟੀ ਵਾਲੇ ਬਣ ਗਏ।
ਨਹੀਂ ਬਿਲਕੁਲ ਦੇਖੋ, ਇਹ ਤਾਂ ਮਨ ਮਾਰਨਾ ਪੈਂਦਾ। ਹੁਣ BJP ਵਾਲੇ, punjab BJP ਵਾਲੇ ਕਿੰਨੇ ਲੀਡਰਾਂ ਨੇ ਆਪਣਾ ਮਨ ਮਾਰਿਆ।
ਜੀ
ਰਵਨੀਤ ਬਿੱਟੂ ਹਾਰ ਕੇ ਵੀ ਮੰਤਰੀ ਬਣ ਗਿਆ।
ਬਿਲਕੁਲ।
ਸੋ ਜਿਹੜੇ BJP ਦੇ ਲੀਡਰ ਹੈ ਉਹਨਾਂ ਨੇ ਆਪਣੇ ਮਨ ਨੂੰ ਸਮਝਾਇਆ। ਕਿਸੇ ਵੀ ਪਾਰਟੀ ਦਾ ਜਿਹੜਾ ਕਮਿਟਡ ਵਲੰਟੀਅਰ ਹੈ ਨਾ ਜੀ, ਉਹ ਇਸ ਗੱਲ 'ਚ ਹੀ ਖੁਸ਼ ਹੋ ਜਾਂਦਾ ਵੀ ਚਲੋ ਮੇਰੀ ਪਾਰਟੀ ਦੀ ਸਰਕਾਰ ਹੈ, ਜੇ ਮੇਰੀ ਪਾਰਟੀ ਦਾ ਮੇਅਰ ਬਣ ਜੇ ਤੇ ਚਲੋ ਖੁਸ਼ੀ ਵਾਲੀ ਗੱਲ ਹੈ, ਭਾਵੇਂ ਕਿਸੇ ਬਗਾਨੇ ਨੂੰ ਹੀ ਮੇਅਰ ਬਣਾ ਦਿਓ, ਸਾਡਾ ਮੇਅਰ ਬਣਨਾ ਚਾਹੀਦਾ। ਸੋ ਇਹ ਭਾਵਨਾਵਾਂ ਦੇ ਉੱਪਰ ਵੀ ਗੱਲ ਹੈ ਜਿਹੜੀ ਕਾਫੀ ਹੱਦ ਤੱਕ ਤੈਅ ਹੋ ਜਾਂਦੀ ਹੈ। ਹਾਲਾਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਦਿਲ ਜ਼ਰੂਰ ਦੁਖਦਾ ਹੈ ਵਲੰਟੀਅਰਸ ਦਾ, ਜਿਨ੍ਹਾਂ ਨੇ aam aadmi ਪਾਰਟੀ 2014 ਤੋਂ ਪਹਿਲਾਂ ਜਦੋਂ ਪਾਰਟੀ ਖੜ੍ਹੀ ਕਰਨੀ ਸ਼ੁਰੂ ਕੀਤੀ, ਜਦੋਂ 2012 'ਚ aam aadmi ਪਾਰਟੀ ਬਣੀ, ਉਦੋਂ ਦੇ ਉਹਨਾਂ ਨੇ ਬਤੌਰ ਵਲੰਟੀਅਰ aam aadmi ਪਾਰਟੀ 'ਚ ਕੰਮ ਕੀਤਾ, ਦਰੀਆਂ ਵਿਛਾਈਆਂ, ਟੈਂਟ ਵੀ ਲਵਾਏ ਹੋਣੇ ਤੇ ਚਾਹ ਪਾਣੀ ਵੀ ਕੀਤੀ ਹੋਣੀ ਹੈ ਜਦੋਂ ਸ਼ੁਰੂ ਸ਼ੁਰੂ 'ਚ। ਔਰ ਇੱਕ ਵੇਲਾ ਇਹੋ ਜਿਹਾ ਵੀ ਆਇਆ ਸੀ ਕਿ ਜਦੋਂ aam aadmi ਪਾਰਟੀ ਨੂੰ ਪੰਜਾਬ 'ਚ ਇਹਨਾਂ ਦੇ ਵਲੰਟੀਅਰਸ ਨੂੰ ਜਦੋਂ ਅਕਾਲੀ ਜਾਂ congress ਦੀ ਸਰਕਾਰ ਸੀ, ਉਹ ਗੰਭੀਰਤਾ ਦੇ ਨਾਲ ਨਹੀਂ ਸੀ ਲੈਂਦੇ।
ਔਰ ਜ਼ਮਾਨਤ ਜ਼ਬਤ ਪਾਰਟੀ ਕਿਹਾ ਜਾਂਦਾ ਸੀ aam aadmi ਪਾਰਟੀ ਨੂੰ। ਸੋ ਵਲੰਟੀਅਰਸ ਨੇ ਉਹ ਸਾਰੇ ਦੌਰ aam aadmi ਪਾਰਟੀ ਵਾਲੇ ਵਲੰਟੀਅਰਸ ਨੇ ਦੇਖੇ ਨੇ। ਪਰ ਹੁਣ ਇਹ ਨਿਰਭਰ ਕਰਦਾ ਹੈ ਕਿ ਕਿਸ ਤਰ੍ਹਾਂ ਦੇ ਕੈਂਡੀਡੇਟ ਨੂੰ aam aadmi ਪਾਰਟੀ ਮੇਅਰ ਬਣਾਉਂਦੀ ਹੈ। ਅਗਰ ਤਾਂ ਦੂਸਰੀਆਂ ਪਾਰਟੀਆਂ ਚੋਂ ਉਹ ਲੀਡਰ ਇਸ ਸ਼ਰਤ ਨਾਲ ਸ਼ਾਮਲ ਹੁੰਦੇ ਨੇ ਕਿ ਸਾਨੂੰ ਮੇਅਰ ਬਣਾਇਆ ਜਾਵੇ, ਤਾਂ ਫਿਰ ਮੈਨੂੰ ਲੱਗਦਾ ਜਿਹੜੇ ਦੂਸਰੀਆਂ ਪਾਰਟੀਆਂ ਚੋਂ ਆਉਣਗੇ ਦਲ ਬਦਲ ਕੇ, ਉਹ ਵੀ ਮੇਅਰ ਬਣ ਸਕਦੇ ਨੇ। ਪਰ ਕਿਉਂਕਿ ਪੋਸਟਾਂ ਬਹੁਤ ਨੇ, ਮੇਅਰ ਦੀ ਪੋਸਟ ਹੈ, ਸੀਨੀਅਰ ਡਿਪਟੀ ਮੇਅਰ ਦੀ ਪੋਸਟ ਹੈ, ਡਿਪਟੀ ਮੇਅਰ ਦੀ ਪੋਸਟ ਹੈ, ਕਈ ਵਾਰੀ ਡਿਪਟੀ ਮੇਅਰ ਦੋ ਬਣਾ ਦਿੱਤੇ ਜਾਂਦੇ ਨੇ।
ਡਿਪਟੀ ਮੇਅਰ ਹੈ, ਬਿਲਕੁਲ ਬਿਲਕੁਲ।
ਸੋ ਇਸ ਕਰਕੇ ਕੌਂਸਲਰ ਤਾਂ ਹੈਗੇ ਨੇ, ਮੇਅਰ ਡਿਪਟੀ ਮੇਅਰਾਂ ਦੇ ਵੀ ਗੱਫੇ ਨੇ ਇਸ ਵਕਤ। ਸੋ aam aadmi ਪਾਰਟੀ ਕੋਲੇ ਅਹੁਦੇ ਵੰਡਣ ਨੂੰ ਬਹੁਤ ਕੁਝ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਮੇਅਰ ਦੇ ਕੈਂਡੀਡੇਟ ਲਈ ਵੋਟ ਪੈਣੀ ਹੈ ਤੇ ਬਹੁਤ ਸਾਰੇ ਕੌਂਸਲਰ congress ਦੇ ਕੱਚੇ ਕੌਂਸਲਰਾਂ ਨੇ ਆਪ 'ਚ ਚਲੇ ਜਾਣਾ। BJP 'ਚ ਵੀ ਕਈ ਕੱਚੇ ਨੇ BJP 'ਚ, ਪਰ BJP 'ਚ ਤਾਂ ਇਹੋ ਜਿਹੇ ਵੀ ਨੇ ਨਾ ਜਿਹੜੇ ਪਹਿਲਾਂ ਹੀ congress ਤੋਂ ਗਏ ਹੋਏ ਨੇ।
ਆ ਜਲੰਧਰੋਂ ਚਲੇ ਗਏ। ਬਿਲਕੁਲ।
ਸੋ ਜਿਹੜੇ ਪਹਿਲਾਂ congress ਤੋਂ BJP 'ਚ ਗਏ ਸੀ, ਉਹ ਫਿਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਉਹਨਾਂ ਦਾ ਫਿਰ ਜ਼ਮੀਰ ਜਾਗ ਜਾਣਾ ਆਪਣੇ ਹਲਕੇ ਦੀ ਡਿਵੈਲਪਮੈਂਟ ਲਈ, ਵਾਰਡ ਦੀ ਡਿਵੈਲਪਮੈਂਟ ਲਈ। ਉਹਨਾਂ ਨੇ ਜਿਹੜੇ congress ਤੋਂ BJP 'ਚ ਗਏ ਸੀ, ਉਹ ਕਈਆਂ ਨੇ ਹੁਣ BJP 'ਚੋਂ ਆਪ 'ਚ ਵੀ ਆ ਜਾਣਾ। ਇਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲੂਗਾ ਇਹਨਾਂ ਜਿਵੇਂ ਜਿਵੇਂ ਮੇਅਰ ਦੀਆਂ ਚੋਣਾਂ ਨੇੜੇ ਆਉਂਦੀਆਂ ਨੇ।
ਅੱਛਾ dalla ਸਾਹਿਬ, ਜਿੱਦਾਂ ਮੈਂ ਤੁਹਾਨੂੰ ਸਵਾਲ ਕੀਤਾ, ਪੁੱਛਿਆ, ਤੁਹਾਡੇ ਤੋਂ ਜਾਣਨਾ ਚਾਹੁੰਦਾ ਵੀ ਇਹ ਫਿਰ delhi ਦੇ ਵਿੱਚ ਵੀ ਤੇ ਵੱਡੀ ਪਿਕਚਰ ਬਣ ਜੂਗੀ kejariwal ਵਾਸਤੇ ਬਈ ਦੇਖੋ ਸਾਡੀ ਉੱਥੇ ਸਰਕਾਰ ਆ, 95 ਅਸੀਂ ਜਿੱਤੇ ਆ, 92 ਜਿੱਤ ਕੇ ਆਏ, ਮੁੜ ਕੇ ਅਸੀਂ ਜ਼ਿਮਨੀ ਚੋਣਾਂ ਜਿੱਤੀਆਂ, ਆ ਦੇਖੋ ਹੁਣ ਤੇ ਸਾਨੂੰ ਕਾਰਪੋਰੇਸ਼ਨ ਵੀ ਪੂਰੀ ਬਹੁਮਤ ਨਾਲ ਮਿਲ ਗਈ।
ਦੇਖੋ, ਮੇਰਾ ਇਹ ਮੰਨਣਾ ਹੈ, ਅਗਰ ਤਾਂ ਸਪਸ਼ਟ ਬਹੁਮਤ aam aadmi ਪਾਰਟੀ ਨੂੰ ਮਿਲਿਆ ਹੁੰਦਾ ਪੰਜ ਦੀਆਂ ਪੰਜ ਨਗਰ ਨਿਗਮਾਂ ਦੇ ਵਿੱਚ, ਜਿਵੇਂ ਨਗਰ ਕੌਂਸਲਾਂ ਤੇ ਪੰਚਾਇਤਾਂ 'ਚ 43 ਦੇ ਵਿੱਚੋਂ ਉਹਨਾਂ ਦੇ 31 ਸਪਸ਼ਟ ਹੈ, ਅਗਰ ਇਹਨਾਂ ਪੰਜ ਕਾਰਪੋਰੇਸ਼ਨਾਂ ਦੇ ਵਿੱਚ ਉਹਨਾਂ ਨੇ ਤਿੰਨ ਕਾਰਪੋਰੇਸ਼ਨਾਂ ਸਪਸ਼ਟ ਬਹੁਮਤ ਨਾਲ ਜਿੱਤੀਆਂ ਹੁੰਦੀਆਂ, ਫਿਰ ਇਹਦੇ ਨਾਲ aam aadmi ਪਾਰਟੀ ਦੀ ਹਵਾ ਦੀ ਮੋਹਰ ਲੱਗਣੀ ਸੀ। ਹੁਣ ਜਿਹੜੇ ਬਣੇ ਨੇ, ਜਿਹੜੇ ਬਣਨੇ ਨੇ, ਅਗਰ ਪੰਜ ਮੇਅਰ ਬਣ ਗਏ ਤੇ ਇਹ ਜ਼ਰੂਰ ਕਿਹਾ ਜਾਊਗਾ ਵੀ ਅਸੀਂ ਸਭ ਤੋਂ ਵੱਡੀ ਪਾਰਟੀ ਸੀ, ਇਸ ਕਰਕੇ ਸਾਡੇ ਮੇਅਰ ਬਣ ਗਏ।
ਪਾਰਟੀ।
ਤੇ ਹੁਣ ਵੀ ਕਈ ਜਿਹੜੇ ਕੌਮੀ ਚੈਨਲ ਨੇ, ਦੇਖੋ aam aadmi ਪਾਰਟੀ ਦੀ ਪਕੜ ਮੀਡੀਆ ਤੇ ਚੰਗੀ ਆ, ਕਿਉਂਕਿ aam aadmi ਪਾਰਟੀ ਦੀਆਂ ਇਸ਼ਤਿਹਾਰੀ ਪਾਲਿਸੀਆਂ ਇਹੋ ਜਿਹੀਆਂ ਕਿ ਬਹੁਤ ਸਾਰੇ ਚੈਨਲ ਨੇ, ਵੱਡੇ ਵੱਡੇ ਚੈਨਲ ਨੇ, ਇਸ਼ਤਿਹਾਰ ਉਹਨਾਂ ਨੂੰ ਦੱਬ ਕੇ ਮਿਲਦਾ ਪੰਜਾਬ 'ਚ aam aadmi ਪਾਰਟੀ ਵੱਲੋਂ, ਸਰਕਾਰ ਵੱਲੋਂ ਕਹੋ।
ਬਿਲਕੁਲ।
ਸੋ ਪੰਜਾਬ ਦੀ ਸਰਕਾਰ ਦਾ ਦੱਬ ਕੇ ਇਸ਼ਤਿਹਾਰਾਂ ਤੇ ਪੈਸਾ ਖਰਚ ਹੁੰਦਾ ਹੈ। ਇਸ ਕਰਕੇ ਹੁਣ ਬਹੁਤ ਸਾਰੇ ਚੈਨਲ ਜਿਨ੍ਹਾਂ ਨੂੰ ਇਸ਼ਤਿਹਾਰ ਮਿਲਦੇ ਨੇ, ਉਹਨਾਂ ਨੇ ਜ਼ਰੂਰ ਗੁਣਗਾਨ ਕਰਨਾ ਹੈ ਵੀ ਦੇਖੋ ਜੀ ਬਹੁਤ ਵੱਡੀ ਜਿੱਤ aam aadmi ਪਾਰਟੀ ਨੇ ਹਾਸਲ ਕੀਤੀ ਹੈ। ਸੋ ਮੈਂ ਦੇਖ ਰਿਹਾ ਸੀ ਕੱਲ੍ਹ ਇੱਕ ਦੋ ਕੌਮੀ ਚੈਨਲਾਂ ਤੇ ਤਾਂ ਖਬਰ ਚੱਲੀ ਜਾਂਦੀ ਸੀ ਕਿ ਪੰਜਾਬ 'ਚ aam aadmi ਪਾਰਟੀ ਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ। ਸੋ ਇਸ ਕਰਕੇ ਜੇ ਪੰਜ ਮੇਅਰ ਬਣ ਗਏ ਤੇ delhi ਦੇ ਵਿੱਚ ਹੋਰਡਿੰਗਸ ਵੀ ਲੱਗਣਗੇ ਮੈਨੂੰ ਲੱਗਦਾ, ਔਰ ਕੌਮੀ ਮੀਡੀਆ ਦੇ ਵਿੱਚ ਗੱਲ ਫਿਰ ਬਹੁਤ ਚੱਲਣੀ ਹੈ ਕਿ ਪੰਜਾਬ 'ਚ ਪੰਜ ਮੇਅਰ ਬਣਾ ਲਏ aam aadmi ਪਾਰਟੀ ਨੇ, ਜਿਹੜੇ ਮੈਨੂੰ ਲੱਗਦਾ ਬਣ ਜਾਣੇ ਨੇ। ਸੋ ਇਸ ਕਰਕੇ ਉਹ ਇਸ਼ਤਿਹਾਰਾਂ ਲਈ ਮੈਨੂੰ ਲੱਗਦਾ ਥਾਂ ਥੂੰ ਉਹਨਾਂ ਨੇ ਹੁਣੀ ਰੱਖ ਲਈ ਹੋਣੀ ਵੀ ਕਿਸੇ ਵੀ ਵੇਲੇ ਇਸ਼ਤਿਹਾਰ ਆ ਸਕਦਾ।
dalla ਸਾਹਿਬ, ਗੱਲ ਤੁਸੀਂ ਇਸ਼ਤਿਹਾਰਾਂ ਦੀ ਕੀਤੀ, ਮੈਨੂੰ ਇੱਕ ਗੱਲ ਯਾਦ ਆ ਗਈ। ਕਹਿੰਦੇ ਵੀ ਇੱਕ ਪੰਜਾਬ 'ਚ ਮੇਅਰ ਇਹੋ ਜਿਹੇ ਵੀ ਜਿੱਤੇ ਆ, ਅਕਾਲੀ ਦਲ ਨਾਲ ਸੰਬੰਧ ਰੱਖਦੇ ਆ, ਜਦੋਂ ਉਹਨਾਂ ਨੇ ਇਸ਼ਤਿਹਾਰ ਛਪਾਏ ਨਾ ਆਪਣੀ ਪ੍ਰਮੋਸ਼ਨ ਵਾਸਤੇ, ਤੇ ਉਹਨਾਂ ਨੇ ਕਹਿੰਦੇ ਵੀ ਲੀਡਰਾਂ ਦੀ, ਯਾਨੀ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੀ ਫੋਟੋ ਹੀ ਨਹੀਂ ਲਾਈ ਉਹਦੇ ਉੱਤੇ, ਪਰ ਜਿੱਤ ਹੋ ਗਏ।
ਚਲੋ ਤੁਸੀਂ ਇਸ਼ਤਿਹਾਰਾਂ ਦੀ ਗੱਲ ਕੀਤੀ, ਮੈਂ ਵੀ ਤੁਹਾਨੂੰ ਦੱਸਦਾ, ਆਪਾਂ ਕਦੇ ਵੀ ਸਰਕਾਰੀ ਇਸ਼ਤਿਹਾਰ ਨਹੀਂ ਲੈਂਦੇ, ਨਾ ਆਪਾਂ ਪ੍ਰਾਈਵੇਟ ਇਸ਼ਤਿਹਾਰ ਲੈਂਦੇ ਹਾਂ।
ਹਾਂਜੀ, ਆਪਾਂ ਬਿਲਕੁਲ
ਆਪਣੇ ਇਸ ਚੈਨਲ ਦੇ ਉੱਤੇ ਅਸੀਂ ਬਿਲਕੁਲ ਹੀ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਇਸ਼ਤਿਹਾਰ ਆਪਾਂ ਲਾਉਂਦੇ ਹੀ ਨਹੀਂ।
ਨਰੋਲ ਪੱਤਰਕਾਰੀ। ਬਿਲਕੁਲ
ਸੋ ਨਾ ਕਦੀ ਕਿਸੇ ਤੋਂ ਇਸ਼ਤਿਹਾਰ ਮੰਗਿਆ, ਨਾ ਲਿਆ, ਨਾ ਕਦੀ ਸਰਕਾਰ ਨੂੰ ਅੱਜ ਤੱਕ ਕਿਹਾ ਹੀ ਹੈ, ਔਰ ਨਾ ਕਦੀ ਆਪਾਂ ਸਰਕਾਰ ਤੋਂ ਇਸ਼ਤਿਹਾਰ ਮੰਗਿਆ ਕਦੀ ਅੱਜ ਤੱਕ।
ਬਿਲਕੁਲ
ਸੋ ਇਸ ਕਰਕੇ ਇਹ ਗੱਲ ਮੈਂ ਕਿਹਾ ਸਪਸ਼ਟ ਕਰਦਾ, ਹੁਣ ਜਦੋਂ ਇਸ਼ਤਿਹਾਰਾਂ ਦੀ ਗੱਲ ਚੱਲੀ ਹੈ, ਕਿਤੇ ਕਹਿ ਦੇਣ ਵੀ dalla ਜੀ ਤੁਹਾਨੂੰ ਨਹੀਂ ਇਸ਼ਤਿਹਾਰ ਮਿਲਿਆ ਹੋਣਾ।
ਬਿਲਕੁਲ ਬਿਲਕੁਲ ਬਿਲਕੁਲ
ਸੋ ਅਸੀਂ ਕਦੀ ਇਸ਼ਤਿਹਾਰ ਲੈਂਦੇ ਹੀ ਨਹੀਂ, ਨਾ ਲਿਆ ਔਰ ਕਿਸੇ ਪਾਰਟੀ ਦਾ ਨਹੀਂ।
ਬਿਲਕੁਲ ਬਿਲਕੁਲ ਕਿਹਾ ਵੀ ਨਹੀਂ ਕਦੀ।
ਸੋ ਸਾਨੂੰ ਬਿਨਾਂ ਇਸ਼ਤਿਹਾਰਾਂ ਤੋਂ ਕੰਮ ਕਰਕੇ ਆ ਜਿਹੜੀ ਉਹ ਆਨੰਦ ਮਿਲਦਾ।
ਔਰ ਇਸੇ ਕਰਕੇ
ਹਾਂ, ਮੈਂ ਇਹ ਵੀ ਤੁਹਾਨੂੰ ਗੱਲ ਦੱਸ ਦਿੰਦਾ, ਭਗਵੰਤ ਮਾਨ ਕਈ ਮਾਮਲਿਆਂ ਦੇ ਵਿੱਚ ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਜਿਹੜਾ ਵੀ ਪੰਜਾਬ ਦਾ ਮੁੱਖ ਮੰਤਰੀ ਚੰਗਾ ਕੰਮ ਕਰੂ, ਬਿਲਕੁਲ ਅਸੀਂ ਉਹਦੇ ਚੰਗੇ ਕੰਮ ਦਾ ਐਨਾਲਿਸਿਸ ਕਰਾਂਗੇ, ਪਰਖ ਕਰਾਂਗੇ, ਔਰ ਜਦੋਂ ਸਾਨੂੰ ਲੱਗੂਗਾ ਕਿ ਕਿਸੇ ਮੁੱਦੇ ਤੇ ਗਲਤ ਹੋ ਰਿਹਾ ਤੇ ਉਹਦਾ ਵੀ ਜ਼ਿਕਰ ਬਕਾਇਦਾ ਆਪਾਂ ਕਰਦੇ ਹਾਂ। ਸੋ ਆਪਾਂ ਅੱਖਾਂ ਬੰਦ ਕਰਕੇ ਕਿਸੇ ਦਾ ਗੁਣਗਾਨ ਨਹੀਂ। ਹਾਂ, ਬੇਲੋੜਾ ਗੈਰ ਜ਼ਰੂਰੀ ਕ੍ਰਿਟਿਸਿਜ਼ਮ ਵੀ ਨਹੀਂ ਮੈਂ ਕਰਦਾ। ਜਦੋਂ ਤੱਕ ਕੋਈ ਵਿਅਕਤੀ ਚੰਗਾ ਕੰਮ ਕਰਦਾ ਹੈ ਤੇ ਉਹਦੇ ਚੰਗੇ ਕੰਮ ਦਾ ਜ਼ਿਕਰ ਹੋਣਾ ਚਾਹੀਦਾ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ। ਔਰ ਜਿਹੜਾ ਲੀਡਰ ਪੰਜਾਬ ਨਾਲ ਖੜਾ ਹੈ, ਆਪਾਂ ਉਹਦੇ ਨਾਲ ਖੜੇ ਹਾਂ। ਜਦੋਂ ਲੀਡਰ ਨੇ ਪੰਜਾਬ ਦਾ ਸਾਥ ਛੱਡਤਾ, ਆਪਾਂ ਉਸ ਲੀਡਰ ਦੇ ਨਾਲ ਹੀ ਖੜੇ ਹਾਂ ਜਿਹੜਾ ਪੰਜਾਬ ਨਾਲ ਖੜਾ ਹੈ। ਫਿਰ ਜਿਹੜਾ ਪੰਜਾਬ ਤੋਂ ਦੂਰ ਹੈ, ਆਪਣੇ ਤੋਂ ਦੂਰ ਹੈ।
ਅੱਛਾ dalla ਸਾਹਿਬ, ਇੱਕ ਗੱਲ ਇੱਥੇ ਹੋਰ, ਜਿੱਦਾਂ ਤੁਸੀਂ ਇਸ਼ਤਿਹਾਰਾਂ ਬਾਰੇ ਕਲੀਅਰ ਕੀਤੀ, ਤਾਂ ਹੀ ਆਪਾਂ ਦਰਸ਼ਕਾਂ ਨੂੰ ਇਹ ਗੱਲ ਬਾਰ-ਬਾਰ ਕਹਿੰਦੇ ਹੁੰਦੇ ਆ ਵੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਇਹਨੂੰ ਸ਼ੇਅਰ ਕਰਿਆ ਕਰੋ, ਇਹਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਇਹ ਜਿਹੜਾ ਚੈਨਲ ਹੈ ਇਹ ਤੁਹਾਡੀ ਆਸ ਤੇ, ਤੁਹਾਡੇ ਲਾਈਕ, ਸ਼ੇਅਰ, ਤੁਹਾਡੇ ਵਿਊਜ਼ ਦੇ ਉੱਤੇ ਚਲਾਉਂਦੇ ਆ। ਇਸ਼ਤਿਹਾਰ ਅਸੀਂ ਕਿਸੇ ਵੀ ਸਿਆਸੀ ਪਾਰਟੀ ਦਾ ਬਿਲਕੁਲ ਨਹੀਂ ਲੈਂਦੇ। ਤੇ ਹੁਣ dalla ਸਾਹਿਬ ਇਹ ਦੱਸੋ ਵੀ ਉਹ ਕਿਹੜੇ ਕਾਉਂਸਲਰ ਸੀਗੇ, ਕਿਹੜੇ ਜ਼ਿਲ੍ਹੇ ਨਾਲ, ਕਿਹੜੇ ਸ਼ਹਿਰ ਨਾਲ ਸੰਬੰਧ ਰੱਖਦੇ ਸੀ?
ਦੇਖੋ, ਇਹ ਮੈਨੂੰ ਪਤਾ ਲੱਗਿਆ ਲੁਧਿਆਣੇ ਤੋਂ ਵੀ ਇੱਕ ਕਾਉਂਸਲਰ ਸੀ, ਇਸ ਤਰ੍ਹਾਂ ਦੀ ਗੱਲ ਆਈ ਸੀ, ਮੈਨੂੰ ਕਿਸੇ ਨੇ ਦੱਸੀ, ਹਾਲਾਂਕਿ ਹਜੇ ਤੱਕ ਉਹਦੀ ਮੈਂ ਪੁਸ਼ਟੀ ਨਹੀਂ ਕੀਤੀ।
ਜੀ ਜੀ
ਇੱਕ ਕਾਉਂਸਲਰ ਸੀ, ਕਹਿੰਦੇ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਅਕਾਲੀ ਦਲ ਦੀ, ਉਹਨਾਂ ਨੇ ਆਪਣੇ ਪੋਸਟਰਾਂ ਤੇ ਮੌਜੂਦਾ ਲੀਡਰਸ਼ਿਪ ਦੀ ਫੋਟੋ ਹੀ ਨਹੀਂ ਛਾਪੀ, ਬਲਕਿ ਅਕਾਲੀ ਦਲ ਦੇ ਕਿਸੇ ਹੋਰ ਲੀਡਰ ਦੀ ਫੋਟੋ ਛਾਪੀ, ਤੇ ਉਹਦੇ ਕਰਕੇ ਉਹਨਾਂ ਨੂੰ ਜਿੱਤ ਵੀ ਮਿਲੀ ਵੱਡਾ।
ਜੀ, ਹੂੰ ਹੂੰ
ਪਰ ਮੇਰਾ ਇਹ ਮੰਨਣਾ ਇਹ ਵੀ ਇੱਕ ਕਾਰਨ ਹੋ ਸਕਦਾ ਸੰਦੀਪ ਜੀ ਕਿ ਸੰਜੋਗ ਵਜੋਂ ਉਹ ਲੀਡਰ ਜਿੱਤ ਗਿਆ, ਕਾਉਂਸਲਰ ਜਿੱਤ ਗਿਆ, ਇਸ ਕਰਕੇ ਨਹੀਂ ਜਿੱਤਿਆ ਵੀ ਉਹਨੇ ਮੌਜੂਦਾ ਲੀਡਰਸ਼ਿਪ ਦੀ ਫੋਟੋ ਨਹੀਂ ਲਾਈ ਤੇ ਲੋਕਾਂ ਨੇ ਵੋਟ ਪਾਤੀ, ਅਜਿਹਾ ਨਹੀਂ ਹੈ।
ਜੀ, ਬਿਲਕੁਲ ਉਹਨਾਂ ਦਾ ਆਪਣਾ ਆਧਾਰ ਵੀ ਹੋਊਗਾ, ਫੋਟੋ ਬਦਲੇ। ਬਿਲਕੁਲ, ਹੂੰ, ਬਿਲਕੁਲ ਬਿਲਕੁਲ।
ਮੌਜੂਦਾ ਲੀਡਰਸ਼ਿਪ ਉਹਨਾਂ ਦਿਨਾਂ 'ਚ ਖੈਰ ਸਜ਼ਾ ਲੱਗੀ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸੋ ਉਧਰ ਵੀ ਰੁੱਝੀ ਹੋਈ ਸੀ।
Dalla ਸਾਹਿਬ, ਇੱਕ ਗੱਲ ਹੋਰ ਦੱਸੋ ਹੁਣ ਬਈ ਇਹ ਤੇ ਸਥਿਤੀ ਲਗਭਗ ਇੱਕ ਅੱਧੇ ਦਿਨ 'ਚ ਕਲੀਅਰ ਹੋ ਜਾਣੀ ਆ, ਦਲ ਬਦਲੀ ਸ਼ੁਰੂ ਹੋ ਗਈ ਆ। ਹੁਣ ਸਵਾਲ ਇੱਥੇ ਇਹ ਹੈ ਵੀ ਜਿਹੜੀ ਪਾਰਟੀ ਦੀ ਅਸੀਂ ਗੱਲ ਕਰ ਰਹੇ ਹਾਂ, ਅਕਾਲੀ ਦਲ ਦੀ, ਅਕਾਲੀ ਦਲ ਦੇ ਵਿੱਚ ਘਮਾਸਾਨ ਮਚਿਆ ਹੋਇਆ ਤੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਜਿਹੜੀ meeting ਹੈ, ਇਹ ਚਰਚਾ ਦੇ ਵਿੱਚ ਹੈ, ਇਹ ਹਾਲੇ ਤੱਕ ਹੋਈ ਨਹੀਂ ਹੈ। ਪਰ ਹੁਣ ਦਲਜੀਤ ਚੀਮਾ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੌਰਾਨ ਕਹਿੰਦੇ ਆ ਵੀ ਜਨਵਰੀ ਦੇ ਪਹਿਲੇ ਹਫਤੇ ਕਰ ਲਵਾਂਗੇ ਤੇ ਉਹਦੇ ਵਿੱਚ ਇੱਕ ਵਾਰ ਫੇਰ ਉਹੀ ਸੁਖਬੀਰ badal ਦਾ ਅਸਤੀਫਾ ਕਹਿੰਦੇ ਉਹਦੇ ਉੱਤੇ ਫੇਰ ਚਰਚਾ ਜ਼ਰੂਰ ਹੋਏਗੀ।
ਦੇਖੋ, ਮੈਂ ਸੁਣ ਰਿਹਾ ਸੀ ਕੱਲ ਇੰਟਰਵਿਊ ਦਲਜੀਤ ਸਿੰਘ ਚੀਮਾ ਦੀ ਇੱਕ ਚੈਨਲ ਦੇ ਉੱਤੇ।
ਜੀ।
ਦਲਜੀਤ ਸਿੰਘ ਚੀਮਾ ਨੇ ਇਹ ਕਿਹਾ ਕਿ ਵਰਕਿੰਗ ਕਮੇਟੀ ਕੋਲੇ ਸੁਖਬੀਰ ਸਿੰਘ badal ਦਾ ਅਸਤੀਫਾ ਆਇਆ ਸੀ। ਉਦੋਂ meeting ਦੇ ਵਿੱਚ ਇਹ ਗੱਲ ਬਣੀ ਵਰਕਿੰਗ ਕਮੇਟੀ ਦੀ meeting 'ਚ ਕਿ ਜ਼ਿਲ੍ਹੇ ਜਥੇਦਾਰਾਂ ਤੋਂ, ਐਸਜੀਪੀਸੀ ਮੈਂਬਰਾਂ ਤੋਂ ਔਰ ਬਾਕੀ ਜਿਹੜੇ ਜ਼ਿਲ੍ਹਾ ਪ੍ਰਧਾਨ ਵਗੈਰਾ ਨੇ ਜਾਂ ਹੋਰ ਜਿਹੜੇ ਵਿੰਗ ਨੇ, ਉਹਨਾਂ ਨਾਲ ਵੀ ਇੱਕ ਵਾਰੀ ਸਲਾਹ ਮਸ਼ਵਰਾ ਕੀਤਾ ਜਾਵੇ, ਫਿਰ ਆਖਰੀ ਫੈਸਲਾ ਲਿਆ ਜਾਵੇ। ਔਰ ਉਸ ਤੋਂ ਬਾਅਦ ਉਹਨਾਂ ਨੂੰ ਉਹ ਮੌਕਾ ਨਹੀਂ ਮਿਲਿਆ, ਕਿਉਂਕਿ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਏ ਗਏ ਲੀਡਰ। ਹੁਣ ਬਿਕਰਮ ਮਜੀਠੀਆ ਕਹਿੰਦੇ ਨੇ, ਮਾਫ ਕਰਨਾ, ਦਲਜੀਤ ਸਿੰਘ ਚੀਮਾ ਕਹਿੰਦੇ ਨੇ ਕਿ ਅਸੀਂ 27 ਤੋਂ ਬਾਅਦ ਜਨਵਰੀ ਦੇ ਪਹਿਲੇ ਹਫਤੇ meeting ਸੱਦ ਸਕਦੇ ਹਾਂ ਵਰਕਿੰਗ ਕਮੇਟੀ ਦੀ। ਮੈਨੂੰ ਇਹ ਲੱਗਦਾ ਹੈ ਕਿ ਅੱਜ ਕਿਸੇ ਵੀ ਵੇਲੇ, ਅੱਜ ਜਾਂ ਹੁਣੇ ਕਿਸੇ ਵੀ ਵੇਲੇ ਸ਼੍ਰੋਮਣੀ ਅਕਾਲੀ ਦਲ ਜਨਵਰੀ ਦੇ ਪਹਿਲੇ ਹਫਤੇ ਕਿਹੜੇ ਦਿਨ meeting ਕਰਨੀ ਹੈ, ਇਹਦੀ ਡੇਟ ਜ਼ਰੂਰ ਦਊਗਾ ਉਹ। ਇਸ ਕਰਕੇ, ਕਿਉਂਕਿ ਇਸੇ ਕਰਕੇ ਟੈਲੀਵਿਜ਼ਨ ਤੇ ਵੀ ਆਉਣਾ ਪਿਆ ਦਲਜੀਤ ਸਿੰਘ ਚੀਮਾ ਨੂੰ, ਕਿਉਂਕਿ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਪਰਵਾਹ ਨਹੀਂ ਕਰ ਰਿਹਾ।
ਬਿਲਕੁਲ।
ਦਲਜੀਤ ਸਿੰਘ ਚੀਮਾ ਕਹਿੰਦੇ ਅਸੀਂ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੇ ਹਾਂ, ਸਾਰੇ ਹੁਕਮ ਮੰਨਦੇ ਹਾਂ, ਪਰ ਇਹ ਨਹੀਂ ਦੱਸਿਆ ਦਲਜੀਤ ਸਿੰਘ ਚੀਮਾ ਉਹਨਾਂ ਨੇ ਕਿ ਕੀ ਜਿਸ ਦਿਨ ਵਰਕਿੰਗ ਕਮੇਟੀ ਦੀ ਬੈਠਕ ਹੈ, ਜਿਵੇਂ ਹੁਕਮ ਹੋਇਆ ਸੀ ਕਿ ਅਸਤੀਫਾ ਮਨਜ਼ੂਰ ਕਰਕੇ ਭੇਜੋ, ਇਹ ਨਹੀਂ ਉਹਨਾਂ ਨੇ ਕਿਹਾ ਕਿ ਵਰਕਿੰਗ ਕਮੇਟੀ ਦੀ ਬੈਠਕ 'ਚ ਸੁਖਬੀਰ badal ਜੀ ਦਾ ਅਸਤੀਫਾ ਮਨਜ਼ੂਰ ਕਰਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਭੇਜ ਦਾਂਗੇ। ਉਹ ਕਹਿੰਦੇ ਵਰਕਿੰਗ ਕਮੇਟੀ ਦੀ ਬੈਠਕ ਹੈ, ਉਹਦੇ ਵਿੱਚ ਇਹਨਾਂ ਅਸਤੀਫਿਆਂ ਤੇ ਵਿਚਾਰ ਹੋਣਾ। ਇਸ ਤਰੀਕੇ ਨਾਲ ਉਹਨਾਂ ਨੇ ਗੱਲ ਆਪਣੀ ਅੱਗੇ ਰੱਖੀ ਹੈ। ਔਰ ਜਿਹੜੀ 7 ਮੈਂਬਰੀ ਕਮੇਟੀ ਹੈ ਉਹਦੀ ਜਿਹੜੀ ਕੋਈ ਨਾ ਕੋਈ ਲੀਗਲ ਕੰਪਲਿਕੇਸ਼ਨ ਨਾ ਹੋਵੇ, ਉਹ ਜ਼ਿਕਰ ਬਾਰ-ਬਾਰ ਕਰਦੇ ਰਹੇ ਕਿ ਅਸੀਂ 7 ਮੈਂਬਰੀ ਕਮੇਟੀ ਦੇ ਸਬੰਧ 'ਚ ਵਰਕਿੰਗ ਕਮੇਟੀ ਹੈ ਜਿਹੜੀ ਉਹ ਸਲਾਹ ਮਸ਼ਵਰਾ ਕਰੇਗੀ।
ਜੀ,
ਹਾਲਾਂਕਿ ਉਹ ਇਹ ਵੀ ਕਹਿੰਦੇ ਰਹੇ ਵਿੱਚ ਵਿੱਚ ਦਲਜੀਤ ਸਿੰਘ ਚੀਮਾ ਆਪਣੀ ਇੰਟਰਵਿਊ ਦੇ ਕਿ ਕੁਝ ਲੋਕ ਲਗਾਤਾਰ ਅਕਾਲੀ ਦਲ ਦੇ ਖਿਲਾਫ ਨਾ ਪੱਖੀ ਜਿਹੜਾ ਮਾਹੌਲ ਹੈ ਉਹ ਬਣਾ ਰਹੇ ਸੀ, ਪਰ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਹੁਕਮਾਂ ਮੁਤਾਬਕ ਉਹਨਾਂ ਨੇ ਸਜ਼ਾ ਵੀ ਸਾਰਿਆਂ ਨੇ ਭੁਗਤੀ ਔਰ ਬਾਕੀ ਫੈਸਲੇ ਵੀ ਉਹ ਸਿਰ ਚੁਕਾਉਂਦੇ ਨੇ। ਸੋ ਇਸ ਤਰੀਕੇ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਪਰ ਮੈਨੂੰ ਇਹ ਲੱਗਦਾ ਕਿ ਅਗਰ ਜਨਵਰੀ ਦੇ ਪਹਿਲੇ ਹਫਤੇ ਵੀ meeting ਹੈ ਕੀ ਸੁਖਬੀਰ ਸਿੰਘ badal ਦਾ ਅਸਤੀਫਾ ਵਿਚਾਰਿਆ ਜਾਏਗਾ, ਕਿਉਂਕਿ ਉਹਨਾਂ ਦੀ ਟਰਮ ਤਾਂ ਖਤਮ ਹੋ ਗਈ।
ਜੀ, ਜੀ।
ਮੈਂਬਰਸ਼ਿਪ ਦੀ ਗੱਲ ਮੰਨਦੇ ਨੇ ਦਲਜੀਤ ਸਿੰਘ ਚੀਮਾ ਕਿ ਮੈਂਬਰਸ਼ਿਪ ਸਾਨੂੰ ਕਰਨ ਵਾਲੀ ਹੈ।
ਅੱਛਾ, ਇੱਥੇ dalla ਸਾਹਿਬ ਇੱਕ ਗੱਲ ਹੋਰ ਨਹੀਂ ਕਲੀਅਰ ਹੋਈ ਵੀ 1 ਸਾਲ ਦਾ ਜਿਹੜਾ ਐਕਸਟੈਂਸ਼ਨ ਦਾ ਇਹਨਾਂ ਦੇ ਸੰਵਿਧਾਨ 'ਚ ਲਿਖਿਆ ਹੋਇਆ ਅਕਾਲੀ ਦਲ ਦੇ, ਉਹ ਇਹਨਾਂ ਨੇ ਮਤਲਬ ਉਹ ਜਿਹੜਾ ਪ੍ਰਕਿਰਿਆ ਵਾ ਉਹਨੂੰ ਇਸਤੇਮਾਲ 'ਚ ਲਿਆਂਦਾ, ਉਹ ਜਿਹੜਾ ਇਹਨਾਂ ਦੇ ਕੋਲ ਇੱਕ ਕਹਿ ਲਈਏ ਵੀ ਸੁਪਰ ਪਾਵਰ ਹੈ, ਉਹਨੂੰ ਇਹ ਇਸਤੇਮਾਲ ਕੀਤਾ ਜਾਂ ਨਹੀਂ ਕੀਤਾ ਵੀ 1 ਸਾਲ ਲਈ ਐਕਸਟੈਂਸ਼ਨ?
ਨਹੀਂ, ਉਹਦੇ ਬਾਰੇ ਹਜੇ ਤੱਕ ਕੋਈ ਕਲੈਰਿਟੀ ਨਹੀਂ ਵੀ ਕੀ ਇਹਨਾਂ ਨੇ ਜਿਹੜਾ ਹਾਊਸ ਹੈ ਉਹਨੂੰ 1 ਸਾਲ ਲਈ ਅੱਗੇ ਵਧਾਇਆ ਜਾਂ ਨਹੀਂ ਵਧਾਇਆ। ਮੈਨੂੰ ਲੱਗਦਾ ਹਜੇ ਨਹੀਂ ਵਧਾਇਆ, ਉਹਦੇ ਬਾਰੇ ਕਿਸੇ ਤਰ੍ਹਾਂ ਦੀ
ਪਰ ਜੇ dalla ਸਾਹਿਬ 1 ਸਾਲ ਲਈ ਨਹੀਂ ਵਧਾਇਆ, ਫਿਰ ਤੇ 14 ਦਸੰਬਰ ਨੂੰ ਸਾਰਾ ਜਿਹੜਾ ਹਾਊਸ ਹੈ ਉਹੀ ਐਕਸਪਾਇਰ ਹੋ ਚੁੱਕਾ ਫਿਰ।
ਹਾਂ ਬਿਲਕੁਲ। ਸੋ ਪਰ ਜਿਹੜੀ ਵਰਕਿੰਗ ਕਮੇਟੀ ਹੈ, ਵਰਕਿੰਗ ਕਮੇਟੀ ਕੋਲੇ ਅਧਿਕਾਰ ਹੁੰਦਾ ਹੈ ਜਦੋਂ ਵਰਕਿੰਗ ਕਮੇਟੀ ਬੈਠਦੀ ਹੈ, ਕਿਉਂਕਿ ਅਗਲੀ ਕਾਰਵਾਈ ਹਾਊਸ ਐਕਸਪਾਇਰ ਹੋਣ ਤੋਂ ਬਾਅਦ ਜਿਹੜੀ ਹੋਣੀ ਹੈ ਪਹਿਲਾਂ, ਉਹ ਮੈਨੂੰ ਲੱਗਦਾ ਹੈ ਇਹੀ ਹੋਏਗੀ ਕਿ ਉਹ ਹਾਊਸ ਦਾ ਕਾਰਜਕਾਲ ਹੈ ਜਿਹੜਾ ਪਹਿਲਾਂ ਵਧਾਉਣਗੇ ਔਰ ਉਸ ਤੋਂ ਬਾਅਦ ਜਿਹੜੀਆਂ ਕਮੇਟੀ ਦੀਆਂ ਪ੍ਰਵਾਨਗੀ ਦੀਆਂ ਗੱਲਾਂ ਅੱਗੇ ਚੱਲਣਗੀਆਂ, ਜਾਂ ਜਿਹੜੀ ਵਰਕਿੰਗ ਕਮੇਟੀ ਹੈ ਉਹ ਕਮੇਟੀ ਨੂੰ ਪ੍ਰਵਾਨ ਕਰੇਗੀ ਜਾਂ ਹੋਰ ਵਿਚਾਰ ਕਰਨ ਦੇ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਮਾਂ ਮੰਗੇਗੀ। ਪਰ ਇਹ ਕਾਰਵਾਈ ਸ਼ੁਰੂ ਹੋਏਗੀ। ਦੇਖਣ ਵਾਲੀ ਗੱਲ ਹੁਣ ਇਹ ਰਹਿਣੀ ਹੈ ਕਿ ਉਹ ਲੀਡਰ ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਹੁਕਮ ਦੇ ਦਿੱਤਾ ਕਿ ਹੁਣ ਕੋਈ ਦਾਗੀ ਬਾਗੀ ਨਹੀਂ, ਸਾਰੇ ਇਕੱਠੇ ਹੋ ਕੇ ਚੱਲੋ, ਪਰ ਬਹੁਤ ਸਾਰੇ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢ ਦਿੱਤਾ ਗਿਆ ਸੀ ਪਹਿਲਾਂ, ਜਿਸ ਤੋਂ ਬਾਅਦ ਉਹ ਸ਼ਿਕਾਇਤ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸੀ।
ਹਾਂ, ਇਹ ਬੜੀ ਮਹੱਤਵਪੂਰਨ ਗੱਲ ਹੈ ਜੀ।
ਹੁਣ ਜਦੋਂ ਵਰਕਿੰਗ ਕਮੇਟੀ ਦੀ ਮੈਂਬਰ ਹੋਏਗੀ, ਵਰਕਿੰਗ ਕਮੇਟੀ ਦੀ meeting ਹੋਏਗੀ, ਕਿ ਜਿਹੜੇ ਮੈਂਬਰ ਕੱਢ ਦਿੱਤੇ ਗਏ ਸੀ ਕੀ ਪਹਿਲਾਂ ਉਹਨਾਂ ਦੀ ਮੈਂਬਰਸ਼ਿਪ ਕੀਤੀ ਜਾਵੇਗੀ, ਜਾਂ ਜਿਹੜੀ ਉਹਨਾਂ ਦੀ ਐਕਸਪਲਸ਼ਨ ਹੈ, ਜਿਹੜਾ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਜਾਂ ਉਹਨਾਂ ਨੂੰ ਪਾਰਟੀ 'ਚ ਜਿਹੜਾ ਉਹਨਾਂ ਨੂੰ ਕੱਢਿਆ ਗਿਆ ਸੀ ਉਹ ਹੁਕਮ ਵਾਪਸ ਲਿਆ ਜਾਏਗਾ ਪਾਰਟੀ ਵੱਲੋਂ। ਇਹ ਵੀ ਗੱਲਾਂ ਦੇਖਣ ਵਾਲੀਆਂ ਹੋਣਗੀਆਂ। ਅਗਰ ਕੱਢੇ ਗਏ ਲੋਕ ਪਾਰਟੀ 'ਚ ਵਾਪਸ ਨਾ ਸ਼ਾਮਲ ਕੀਤੇ ਗਏ, ਉਹਨਾਂ ਦੀ ਮੈਂਬਰਸ਼ਿਪ ਨਾ ਭਰੀ ਗਈ ਪਹਿਲਾਂ, ਉਹਨਾਂ ਨੂੰ ਵਾਪਸ ਪਾਰਟੀ 'ਚ ਨਾ ਲਿਆਂਦਾ ਗਿਆ, ਤੇ ਫਿਰ ਮੈਨੂੰ ਲੱਗਦਾ ਗੱਲ ਅੱਗੇ ਵਧਣੀ ਨਹੀਂ। ਪਰ ਮੈਨੂੰ ਇਹ ਲੱਗਦਾ ਕਿ ਵਰਕਿੰਗ ਕਮੇਟੀ ਦੀ ਮੈਂਬਰ ਵਾਲੇ ਦਿਨ, ਵਰਕਿੰਗ ਕਮੇਟੀ ਦੀ meeting ਵਾਲੇ ਦਿਨ ਉਹ ਲੋਕ ਜਿਹੜੇ ਪਾਰਟੀ ਚੋਂ ਕੱਢ ਦਿੱਤੇ ਗਏ ਸੀ ਉਹਨਾਂ ਦਾ ਰਿਐਕਸ਼ਨ ਕੀ ਹੁੰਦਾ, ਕਿ ਉਹ ਵੀ ਉੱਥੇ ਪਹੁੰਚਣਗੇ? ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਨਜ਼ਰ ਬਣਾ ਕੇ ਰੱਖਣੀ ਪੈਣੀ ਹੈ। ਬੜੇ ਦਿਲਚਸਪ ਮੋੜ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਹ ਪਹੁੰਚ ਗਈ ਹੈ।
Dalla ਸਾਹਿਬ, ਵੈਸੇ ਜੇ ਇਦਾਂ ਨਾ ਕੀਤਾ ਗਿਆ, ਜਿਹੜਾ ਬਾਗੀ ਧੜਾ ਉਹਨਾਂ ਨੂੰ ਨਾ ਸ਼ਾਮਲ ਕੀਤਾ ਗਿਆ, ਜਾਂ ਜੇ ਉਹਨਾਂ ਦੇ ਜਿਹੜੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਹੋਇਆ ਉਹਨਾਂ ਨੂੰ ਬਾਹਰ ਹੀ ਰਹਿਣ ਦਿੱਤਾ ਗਿਆ, ਤਾਂ ਅਕਾਲੀ ਦਲ ਦੇ ਵਿੱਚ ਹਾਲਾਤ ਇੱਕ ਵਾਰੀ ਫੇਰ 1999 ਵਾਲੇ ਬਣ ਜਾਣੇ ਆ, ਜਦੋਂ ਟੌਹੜਾ ਸਾਹਿਬ ਨੇ ਆਪਣੀ ਪਾਰਟੀ ਬਣਾ ਲਈ ਸੀ। ਖੈਰ ਜੀ,
ਨਹੀਂ, ਪਰ ਮੈਨੂੰ ਇਹ ਲੱਗਦਾ ਨਾ, ਸ਼੍ਰੀ ਅਕਾਲ ਤਖਤ ਸਾਹਿਬ ਨੇ ਜਦੋਂ ਕਹਿ ਹੀ ਦਿੱਤਾ ਕਿ ਹੁਣ ਦਾਗੀ ਬਾਗੀ ਸਾਰੇ ਇਕੱਠੇ ਹੋ ਕੇ ਚੱਲਣਗੇ, ਜਾਂ ਦਾਗੀ ਬਾਗੀ ਹੁਣ ਕਿਸੇ ਨੇ ਨਹੀਂ ਕੁਝ ਕਰਨਾ, ਵੱਖਰੇ ਨਹੀਂ ਚੱਲਣਾ, ਇਹਦਾ ਮਤਲਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਏਕਤਾ ਦਾ ਹੁਕਮ ਸੁਣਾਤਾ। ਹੁਣ ਇਹ ਵੀ ਵਰਕਿੰਗ ਕਮੇਟੀ ਤੇ ਨਿਰਭਰ ਕਰਦਾ ਨਾ ਕਿ ਕੀ ਉਹ ਉਸ ਏਕਤਾ ਦੇ ਹੁਕਮ ਨੂੰ ਪ੍ਰਵਾਨ ਕਰਦੀ ਹੈ। ਅਗਰ ਵਰਕਿੰਗ ਕਮੇਟੀ ਨੇ ਇਹ ਹੁਕਮ ਨਾ ਮੰਨੇ, ਉਹਨਾਂ ਲੋਕਾਂ ਨੂੰ ਨਾ ਸ਼ਾਮਲ ਕੀਤਾ ਗਿਆ, ਤੇ ਗੱਲ ਤਾਂ ਫੇਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਜਾਣੀ। ਮੈਂ ਕੱਲ੍ਹ ਦੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਬਹੁਤ ਖਾਸ ਨਜ਼ਰ ਉਹਨਾਂ ਨੇ ਪੂਰੇ ਮਾਮਲੇ ਤੇ ਬਣਾ ਕੇ ਰੱਖੀ ਹੈ, ਔਰ ਅਗਰ ਇਹ ਲੱਗਿਆ ਕਿਤੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮ ਇਨ ਬਿਨ ਲਾਗੂ ਨਹੀਂ ਹੋ ਰਹੇ, ਤਾਂ ਫਿਰ ਜਿਹੜਾ ਸਿੱਖ ਕੌਮ ਹੈ, ਸਿੱਖ ਪੰਥ ਹੈ, ਉਹਦੇ ਵਿੱਚ ਵੀ ਇਹ ਆਵਾਜ਼ ਵੱਡੀ ਜਾਊਗੀ ਔਰ ਜਥੇਦਾਰ ਸਾਹਿਬ ਵੀ ਨਹੀਂ ਚਾਹਣਗੇ ਕਿ ਹੁਕਮ ਇਨ ਬਿਨ ਨਾ ਮੰਨੇ ਜਾਣ। ਅਗਰ ਨਹੀਂ ਮੰਨੇ ਜਾਂਦੇ ਤੇ ਉਹ ਦੁਬਾਰਾ ਤਲਬ ਕਰ ਸਕਦੇ ਨੇ ਲੀਡਰਸ਼ਿਪ ਨੂੰ, ਜਾਂ ਉਹ ਇੱਕ ਨਵਾਂ ਹੁਕਮਨਾਮਾ ਵੀ ਜਾਰੀ ਕਰ ਸਕਦੇ ਨੇ। ਸੋ ਇਸ ਕਰਕੇ ਇਹ ਬੜੀ ਦਿਲਚਸਪ ਦਿਲਚਸਪ ਮੋੜ ਤੇ ਅਕਾਲੀ ਸਿਆਸਤ ਹੈ। ਦੇਖਣ ਵਾਲੀ ਗੱਲ ਹੋਏਗੀ ਜਦੋਂ ਵਰਕਿੰਗ ਕਮੇਟੀ ਦੀ meeting ਹੋਣੀ ਹੈ ਕਿ ਹੁਣ ਇਹ ਫੈਸਲੇ ਕਿਸ ਰੂਪ 'ਚ ਅਕਾਲੀ ਦਲ ਲੈਂਦਾ ਹੈ।
Dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਸ਼੍ਰੋਮਣੀ ਅਕਾਲੀ ਦਲ ਆਪਣਾ ਪੱਖ ਸਾਡੇ ਤੱਕ ਭੇਜ ਸਕਦਾ ਹੈ, ਅਸੀਂ ਉਹਨਾਂ ਦੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।